ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਬਹੁਤ ਬਹੁਤ ਸਵਾਗਤ ਹੈ ਜੀ ਦੁਬਾਰਾ ਤੋਂ ਤੁਹਾਡੇ ਆਪਣੇ ਚੈਨਲ ਤੇ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਤੇ ਇਹਦੇ ਨਾਲ ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਤਾਂ ਇਹ ਦੱਸਿਓ ਵੀ ਪੂਰੀ ਜਰਨੀ ਕਿੱਦਾਂ ਦੀ ਰਹੀ ਸਾਡੀ, ਤੁਹਾਨੂੰ ਕਿਵੇਂ ਦੀ ਲੱਗੀ, ਮਜ਼ਾ ਆਇਆ ਵੀਡੀਓ ਵੇਖਣ ਦਾ? ਕੋਈ ਸੁਝਾਅ ਕੋਈ ਦੱਸਣਾ ਚਾਹੋ, ਤੇ ਹਾਂ, ਉਹ ਤੁਸੀਂ ਕਮੈਂਟ ਕਰ ਸਕਦੇ ਜੇ, ਕਿਉਂਕਿ ਆਪਾਂ ਕੋਈ ਏਡੇ ਕੋਈ ਯੂਟਿਊਬਰ ਹੈ ਨਹੀਂ, ਵੀ ਸਿੱਧੇ ਸਾਦੇ ਜਿਹੇ ਹੈਗੇ ਆਪਾਂ, ਕੈਮਰਾ ਫੜ ਕੇ ਦੋ ਚਾਰ ਗੱਲਾਂ ਕਰਕੇ ਤੇ ਪਾ ਦਈਦੀਆਂ।
ਕੁਝ ਪੁੱਛਣਾ ਚਾਹੋ
ਜਿਹੜੀਆਂ ਚੀਜ਼ਾਂ ਸਾਨੂੰ ਜ਼ਿਆਦੀਆਂ ਸੋਹਣੀਆਂ ਲੱਗਦੀਆਂ, ਉਹ ਅਸੀਂ ਬਣਾ ਕੇ ਪਾ ਦਿੰਦੇ ਆ ਵੀ ਤੁਹਾਨੂੰ ਵੀ ਸ਼ਾਇਦ ਵਧੀਆ ਲੱਗਣਗੀਆਂ। ਕਿਸੇ ਵੇਲੇ ਉਹ ਬਣਾਉਣ ਦੇ ਵਿੱਚ ਫਰਕ ਆ ਜਾਂਦਾ, ਕਿਸੇ ਵੇਲੇ ਵਧੀਆ ਬਣਦੀਆਂ, ਕਿਸੇ ਵੇਲੇ ਹੋ ਸਕਦਾ ਨਾ ਵਧੀਆ ਬਣਦੀਆਂ। ਹੁਣ ਉਹ ਤੁਹਾਡੇ ਤੇ ਡਿਪੈਂਡ ਹੈ ਤੁਹਾਨੂੰ ਕਿਵੇਂ ਲੱਗਦਾ। ਸੋ ਜ਼ਿਆਦਾ ਗਿਆਨ ਨਹੀਂ ਪੇਲਣਾ, ਤਿਆਰੀ ਹੁਣ ਆਪਣੀ ਫੁੱਲ ਆ।
ਫੁੱਲ ਆ।
ਤੇ ਸਾਨੂੰ ਨਾ ਸਮਾਨ ਸਾਡਾ ਵੱਧ ਗਿਆ ਤੇ ਇਹ ਆ ਇੱਕ ਟੈਚੀ ਸਾਨੂੰ ਇੱਥੇ ਲੈਣਾ ਪਿਆ ਦੁਬਾਰਾ ਫੇਰ। ਆ ਹੁਣੇ ਲੈ ਕੇ ਆਏ ਆ ਤੇ ਬੜਾ ਨੱਪ ਘੁੱਟ ਕੇ ਸਮਾਨ ਪਾਇਆ।
ਹਾਂ, ਇਹ 'ਚ ਵੀ ਬੜਾ ਤੁੰਨ ਤੁੰਨ ਕੇ ਪਾਇਆ ਤੇ ਫਿਰ ਪਿਆ, ਤੇ ਹੁਣ ਸਾਨੂੰ ਏਅਰਪੋਰਟ ਤੇ ਜਾ ਕੇ ਪਤਾ ਲੱਗਣਾ ਕੀ ਬਣਿਆ।
ਤੇ ਇਹ ਸਾਰਾ ਕੁਝ ਇਹਦੀ ਬਦੌਲਤ,
ਇਸ ਇਨਸਾਨ ਕੀ ਬਦੌਲਤ।
ਸਾਡੇ ਕੋਲ ਸਪੇਸ ਨਹੀਂ ਬਚੀ, ਨਹੀਂ ਤੇ ਉਸ ਤਰ੍ਹਾਂ ਕੋਈ ਹੋਰ ਵੀ ਚੀਜ਼ਾਂ ਲੈ ਕੇ ਆਉਂਦੇ। ਪਰ ਚਲੋ ਕੋਈ ਨਹੀਂ, ਗਾਂਹ ਅਗਲੀ ਵਾਰ ਸਹੀ।
ਕੋਈ ਗੱਲ ਨਹੀਂ।
ਸੋ ਚਲੋ ਹੁਣ ਚੁੱਕੀਏ ਸਮਾਨ ਤੇ ਨਿਕਲੀਏ। ਹੁਣ ਇੱਥੋਂ ਆਪਾਂ ਜਾਣਾ ਸਿੱਧਾ ਏਅਰਪੋਰਟ ਜਾਣਾ ਸ਼ਾਰਜਾ।
ਏਅਰਪੋਰਟ।
11:55 ਹੋ ਗਏ ਆ, ਸਾਢੇ ਕੁ ਤਿੰਨ ਦੀ ਫਲਾਈਟ ਆ। 2:20 ਤੱਕ ਉਹਨਾਂ ਨੇ ਕਿਹਾ ਵੀ ਲਾਸਟ ਟੂ ਲਾਸਟ ਪਹੁੰਚ ਜੋ, ਚੈੱਕ ਇਨ ਕਰ ਲਓ। ਤੇ ਇੱਥੋਂ ਵੈਸੇ ਅੱਧੇ ਪੌਣੇ ਘੰਟੇ ਦਾ ਰਸਤਾ ਹੈ, ਆਪਾਂ ਪਹੁੰਚ ਜਾਣਾ ਟਾਈਮ ਨਾਲ।
ਪਹੁੰਚ ਜਾਣਾ ਬੜੇ
ਚਲੋ ਨਿਕਲੀਏ ਫਿਰ।
ਹਾਂਜੀ।
ਓਕੇ। ਹਾਂਜੀ।
ਹਾਂਜੀ।
ਕਰ ਲਈਆਂ ਤਿਆਰੀਆਂ ਫਿਰ? ਰਹਿ ਪੈਂਦੇ ਦਿਹਾੜੀ ਹੋਰ।
ਰੱਖ ਦੇਣੀ।
ਨਹੀਂ, ਹੈਗਾ ਵੀਜ਼ਾ ਜੇ ਆਪਣਾ।
ਆਪਣਾ ਵੀਜ਼ਾ ਤਾਂ ਹੈਗਾ, ਪਰ ਬਿਨਾਂ ਪੈਸਿਆਂ ਤੋਂ ਨਹੀਂ ਨਾ ਰੱਖਦੇ।
ਹਾਂ, ਕਿੱਦਾਂ ਦਾ ਫੀਲ ਹੋ ਰਿਹਾ?
ਠੀਕ ਆ, ਜਾਣਾ ਤਾਂ ਪੈਣਾ ਹੀ ਆ, ਪਰ ਮਤਲਬ ਇੱਥੇ ਤਾਂ ਆਣ ਕੇ ਦਿਲ ਲੱਗ ਸਕਦਾ।
ਹਾਂ।
ਮਤਲਬ ਇਹ ਨਹੀਂ ਹੋਊਗਾ ਕਿ ਚੱਲੀਏ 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 ਚੱਲੀਏ, ਉਹ ਵਾਲਾ ਸਿਸਟਮ ਨਹੀਂ।
ਹਾਂ, ਉਹ ਨਹੀਂ ਆ, ਪਰ ਮੈਨੂੰ ਪਤਾ ਨਹੀਂ ਕਿਉਂ ਇੰਨੀ ਆਉਣ ਦੀ ਖੁਸ਼ੀ ਨਹੀਂ ਸੀ ਜਿੰਨੀ ਵਾਪਸ ਜਾਣ ਦੀ ਹੈ।
ਤੁਹਾਨੂੰ ਮਿੱਟੀ ਵਾਜਾਂ ਮਾਰਦੀ ਨਾ।
ਮੈਨੂੰ ਮਿੱਟੀ ਬੜੀਆਂ ਆਵਾਜ਼ਾਂ ਮਾਰਦੀ, ਮਿੱਟੀ ਮੇਰੇ ਤੋਂ ਬਗੈਰ ਉੱਧਰ ਜਾਂਦੀ। ਮੈਂ ਉਦੋਂ ਵੀ ਇੱਥੇ 6 ਮਹੀਨੇ ਬੜੇ ਔਖੇ ਕੱਢੇ ਸੀ, ਜੀ ਨਹੀਂ ਲੱਗਦਾ।
ਉਹ ਤੇ ਹੈ ਹੀ ਆ, ਉਹ ਤੇ ਮਤਲਬ ਖਿੱਚ ਤੇ ਹੁੰਦੀ ਆ ਆਪਣੇ ਦੇਸ਼।
ਹਾਂ, ਆਪਣੇ ਲੋਕ, ਆਪਣੀ ਮਿੱਟੀ।
ਚਲੋ ਉਹ ਤੇ ਹੁੰਦਾ ਹੀ ਆ, ਪਰ ਮੇਰੇ ਕਹਿਣ ਦਾ ਇਹ ਮਤਲਬ ਕਿ ਜੇ ਤੁਸੀਂ ਆਖੋ ਨਾ ਕਿ ਆਣ ਕੇ ਜੀ ਨਹੀਂ ਲੱਗਦਾ ਜਾਂ ਰਹਿਣਾ ਔਖਾ।
ਹਾਂ, ਨਹੀਂ, ਇਹ ਨਹੀਂ ਆ, ਹਾਂ, ਇਹ ਨਹੀਂ ਵੀ ਜੀ ਨਹੀਂ ਲੱਗਦਾ। ਜੇ ਅਜੇ ਹੁਣ ਵੀ ਆਪਾਂ ਹੋਰ 10 ਦਿਨ ਰਹਿਣਾ ਹੁੰਦਾ ਤੇ ਫੇਰ ਵੀ ਐਡੀ ਕੋਈ ਪ੍ਰੋਬਲਮ ਨਹੀਂ ਰਹਿਣ ਵਾਲੀ ਵੀ, ਵਧੀਆ ਮਜ਼ਾ ਆਉਂਦਾ ਰਹਿਣ ਦਾ।
ਹਾਂ, ਮਜ਼ਾ ਆਉਂਦਾ ਰਹਿ।
ਪਰ ਉਹ ਹੁੰਦਾ ਨਾ ਵੀ ਜਦੋਂ ਹੁਣ ਪਤਾ ਵੀ ਆਪਾਂ ਜਾਣਾ, ਹੁਣ ਐਕਸਾਈਟਮੈਂਟ ਹੈ ਵੀ ਜਲਦੀ ਜਲਦੀ ਚੱਲੀਏ।
ਜਦੋਂ ਜਲਦੀ ਜਾਣਾ, ਜਦੋਂ ਆਪਾਂ ਜਾਂਦੇ ਹਾਂ ਪਹਾੜਾਂ ਪਹੂੜਾਂ 'ਚ ਜਾਂਦੇ ਹਾਂ, ਉਦੋਂ ਆਪਾਂ ਨੂੰ ਹੁੰਦਾ ਕਿ ਬਸ 2-3 ਦਿਨ ਰਹਿ ਲਿਆ, ਬਸ ਹੁਣ ਚੱਲੀਏ ਘਰੇ, ਹੁਣ ਨਹੀਂ ਇਹ ਤੋਂ ਵੱਧ ਨਹੀਂ ਰਿਹਾ ਜਾਂਦਾ।
ਹਾਂ ਹਾਂ ਹਾਂ, ਆਹ ਇੱਥੇ ਉਹ ਨਹੀਂ ਆ।
ਹਾਂ, ਇੱਥੇ ਉਹ ਸਿਸਟਮ ਕੁਛ ਨਹੀਂ ਹੈ, ਇੱਥੇ ਮਤਲਬ ਵਧੀਆ ਲੱਗਿਆ।
ਹਾਂ ਹਾਂ, ਇੱਥੇ ਸਾਰਾ ਕੁਝ ਹੀ ਸਹੀ ਆ।
ਇੱਥੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਦੋਂ ਰਾਤ ਪੈਂਦੀ ਆ, ਕਦੋਂ ਦਿਨ ਚੜ੍ਹਦਾ।
ਸਹੀ ਗੱਲ ਹੈ।
ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ।
ਇੱਥੇ ਦਿਨ ਕੱਢਣਾ ਔਖਾ, ਰਾਤ ਦਾ ਪਤਾ ਹੀ ਨਹੀਂ ਲੱਗਦਾ।
ਹਾਂ, ਰਾਤ ਦਾ ਪਤਾ ਹੀ ਨਹੀਂ ਲੱਗਦਾ। ਰਾਤ ਅਸੀਂ 2 ਵਜੇ ਮਾਰਕੀਟ ਦੇ ਵਿੱਚ ਫਿਰਨ ਦੇ ਹਾਂ।
ਹਾਂ, 2 ਵਜੇ ਉਹ ਜਾਂ
ਜ਼ਮਜ਼ਮ ਵਾਲਿਆਂ ਨੂੰ ਕਹਿੰਦੇ ਆਹ ਕਿਹੜਾ ਟਾਈਮ ਬੰਦ ਕਰਨ ਦਾ, 12:45 ਹੋਇਆ ਪਿਆ।
ਹਾਂ।
ਆਹੋ, ਮੇਰੀ ਘੜੀ ਨਾ ਉੱਥੇ ਜ਼ਮਜ਼ਮ ਵਾਲਿਆਂ ਕੋਲ ਰਹਿ ਗਈ ਸੀ, ਚਾਰਜਿੰਗ ਤੇ ਲਾਈ ਸੀ ਉੱਥੇ, ਤੇ ਗੱਲਾਂ ਬਾਤਾਂ ਕਰਦੇ ਕਰਦੇ ਚੇਤਾ ਭੁੱਲ ਗਿਆ ਤੇ ਉਤਰਾ ਹੀ ਆ ਗਏ।
ਹਾਂ।
ਤੇ ਰਾਤੀ ਅਸੀਂ ਫਿਰ ਉਧਰੋਂ ਆਣ ਕੇ ਬੁਰਜ ਖਲੀਫਾ ਤੋਂ, ਤੇ ਮੈਂ ਕਿਹਾ ਚੱਲ ਘੜੀ ਲੈ ਆਈਏ ਜਾ ਕੇ, ਤੇ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਇਸ ਤਰ੍ਹਾਂ ਮਾਰਕੀਟ ਘੁੰਮਦੇ ਘੁੰਮਦੇ ਗਏ, ਉਹ ਅੱਗੋਂ ਪੋਚਾ ਲਾਉਣ ਡਏ, ਉਹ ਅੱਗੋਂ ਸਫਾਈਆਂ ਕਰਨ ਡਏ।
ਹਾਂ।
ਮੈਂ ਕਿਹਾ ਟਾਈਮ ਨਾਲ ਹੀ ਬੰਦ ਕਰਦੀ। ਉਹ ਕਹਿੰਦਾ ਭਾਈ ਜਾਨ ਟਾਈਮ ਤੇ ਵੇਖੋ।
12:45 ਹੋ ਗਿਆ।
ਘੜੀ ਵੇਖੀ, ਰਾਤ ਦਾ 12:45 ਹੋਇਆ। ਮੈਂ ਕਿਹਾ ਸੌਰੀ ਸੌਰੀ ਯਾਰ।
ਹਾਂ, ਤੇ ਹੁਣ ਸਵੇਰੇ ਅਸੀਂ 10 ਵਜੇ ਗਏ ਹਾਂ ਤੇ ਅਜੇ ਉਹਨਾਂ ਦੀ ਦੁਕਾਨ ਬੰਦ ਸੀ।
ਹਾਂ, 10 ਵਜੇ ਦੁਕਾਨ ਬੰਦ ਹੈ।
ਮਤਲਬ ਸਵੇਰੇ ਲੇਟ ਖੋਲਦੇ ਆ, ਰਾਤ ਲੇਟ ਨਹੀਂ।
12 ਵਜੇ ਖੋਲ੍ਹਦੇ ਆ ਤੇ 12 ਵਜੇ ਰਾਤ ਨੂੰ ਬੰਦ ਕਰਦੇ ਆ।
ਹਾਂ, 12-1 ਵਜੇ।
ਹਾਂ, ਮਤਲਬ ਸਟਾਫ ਉਹਨਾਂ ਦਾ 12 ਵਜੇ ਛੁੱਟੀ ਕਰ ਜਾਂਦਾ, ਬਾਕੀ ਉਹ ਸਾਫ਼ ਸਫਾਈ ਕਰਨ ਨੂੰ ਘੰਟਾ ਲੱਗ ਜਾਂਦਾ।
ਹਾਂ, ਪਰ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਹਾਂ, ਟੈਕਸੀ ਦੀ ਵੇਟ ਹੋ ਰਹੀ ਆ ਹੁਣ।
ਚਿੰਗਮ ਕੱਢ ਲਈ ਮੈਂ।
ਹਾਂ, ਉਹ ਮਸ਼ੀਨ ਚੋਂ ਚਿੰਗਮ ਕੱਢ ਕੇ ਲਿਆਇਆ ਜੀ ਆਈ ਚੋਂ। ਹੁਣ ਟੈਕਸੀ ਆਉਂਦੀ ਆ, ਫਿਰ ਨਿਕਲਦੇ ਆ ਤੇ
ਹਾਂ, ਫਿਰ ਜਾਂਦੇ ਆਪਣੇ ਵਤਨ ਨਾਲ।
ਹਾਂ, ਲਓ ਜੀ ਟੈਕਸੀ ਆ ਗਈ, ਆਪਾਂ ਬਹਿ ਗਏ ਤੇ ਹੁਣ ਨਿਕਲ ਪਏ ਆ ਇੱਥੋਂ। ਇੱਧਰ ਹੈਗਾ ਸੀ ਜਿਹੜਾ ਪਿੰਡ, ਤੁਹਾਨੂੰ ਕਿਹਾ ਸੀ ਕਿ ਵਲੌਗ ਬਣਾਵਾਂਗੇ ਪਰ ਨਹੀਂ ਬਣਾ ਸਕੇ। ਇੱਧਰ ਆ ਪਿੰਡ ਜਿਹੜਾ ਪੁਰਾਣਾ ਇਹਨਾਂ ਦਾ,
ਅੱਗੇ ਆਊ ਥੋੜਾ ਜਿਹਾ।
ਥੋੜੀ ਜਿਹੀ। ਹਾਂ, ਆਹ ਦੇਖੋ, ਆਹ ਹੈਗਾ ਸੀ ਇੱਥੋਂ ਦੇ ਖਲੀਫੇ ਦਾ ਘਰ, ਜਿਹੜਾ ਪੁਰਾਣਾ ਖਲੀਫਾ ਹੈਗਾ ਸੀ ਨਾ,
ਆ ਰਿਹਾ।
ਪਹਿਲਾਂ
ਸ਼ੇਖ ਰਾਸ਼ਿਦ ਸੀ ਜਿਹੜਾ, ਉਹਦਾ ਆਹੋ ਉਸੇ ਦਾ ਹੀ ਆ ਮੈਨੂੰ ਲੱਗਦਾ ਘਰ ਹਨਾ। ਆਹ ਵਿਖਾ ਦਿੰਦਾ ਤੁਹਾਨੂੰ, ਆਹ ਸਾਰਾ ਪਿੰਡ ਹੀ ਆ। ਬੜੀਆਂ ਵਧੀਆ ਅੰਦਰ ਗਲੀਆਂ ਗੁਲੀਆਂ ਜਿਹੀਆਂ ਬਣੀਆਂ ਤੇ ਪਰ ਨਾ ਉਹ ਵਿੱਚੋਂ ਜਿਹੜਾ ਬਿਮਾਰ ਹੋ ਗਿਆ ਉਹਦੇ ਕਰਕੇ ਫਿਰ ਕੁਛ ਚੀਜ਼ਾਂ ਰਹਿ ਗਈਆਂ, ਤੇ ਉਹ ਕੋਈ ਗੱਲ ਨਹੀਂ, ਬਾਬਾ ਨਾਨਕ ਸੁੱਖ ਰੱਖੇ, ਫੇਰ ਜਦੋਂ ਕਿਤੇ ਆਏ ਫੇਰ ਬਣਾ ਲਾਂਗੇ।
ਉਹ ਸਾਡੀ ਮੈਟਰੋ, ਆਪਾਂ ਉੱਧਰੋਂ ਜਾਂਦੇ ਹੁੰਦੇ ਸੀ ਆਪਣੀ ਵਾਰੀ।
ਨਾਲੇ ਤੁਸੀਂ ਕਿਹੜਾ ਗਾੜੀ 50K ਕਰਾਉਣ ਡਏ ਜੇ,
ਆਹੋ।
ਜਿਹੜਾ ਰਹਿ ਗਿਆ ਰਹਿ ਗਿਆ। ਨਹੀਂ, ਉਹ ਗੱਲ ਨਹੀਂ ਆ, ਟਾਈਮ ਨਹੀਂ ਹੈਗਾ ਇਹ। ਅੱਜ ਇਰਾਦਾ ਸੀ ਪਹਿਲਾਂ ਵੀ ਟਾਈਮ ਨਾਲ ਉੱਠ ਕੇ ਤੇ ਜਾ ਕੇ ਬਣਾ ਲਾਂਗੇ, ਸਮਾਨ ਸਮੂਨ ਸੈਟਿੰਗ ਕਰਦਿਆਂ ਨੂੰ ਬਹੁਤ ਟਾਈਮ ਲੱਗ ਗਿਆ।
ਟਾਈਮ ਹੀ ਨਹੀਂ ਮਿਲਿਆ। ਆ ਰੇਲਵੇ ਸਟੇਸ਼ਨ, ਮੈਟਰੋ ਸਟੇਸ਼ਨ,
ਹਾਂ, ਆ ਇੱਧਰ ਮੈਟਰੋ ਸਟੇਸ਼ਨ
ਇੱਕ ਤੁਹਾਡਾ
ਅਲ
ਅਲ
ਗਿਫਟ ਵੀ
ਗੁਬਾਇਬਾ।
ਗਬਾਇਬਾ।
ਲਿੱਤਾ।
ਤੇ ਅਗਲੀ ਵਾਰ ਨੂੰ ਬਣਾਵਾਂਗੇ, ਕੋਈ ਚੱਕਰ ਨਹੀਂ, ਬਾਬਾ ਨਾਨਕ ਸੁੱਖ ਰੱਖੇ। ਹੁਣ ਬਸ ਇੱਥੋਂ ਆਪਾਂ ਜਾਣਾ ਸਿੱਧਾ ਏਅਰਪੋਰਟ, ਸ਼ਾਰਜਾ ਏਅਰਪੋਰਟ। ਅੱਧੇ ਪੌਣੇ ਘੰਟੇ ਦਾ ਰਸਤਾ ਆ, 35 ਕੁ ਮਿੰਟ ਦਾ ਰਸਤਾ ਆ। ਬਾਕੀ ਕਿਤੇ ਟ੍ਰੈਫਿਕ ਟਰੂਫਿਕ, ਜੇ ਟ੍ਰੈਫਿਕ ਵੈਸੇ ਹੁੰਦੀ ਨਹੀਂ, ਲਾਈਟਾਂ ਜੇ ਕਿਤੇ ਮਿਲ ਗਈਆਂ ਤੇ ਫਿਰ ਹੋ ਸਕਦਾ ਥੋੜਾ ਬਹੁਤਾ ਵੱਧ ਟਾਈਮ ਲੱਗ ਜੇ। ਇੱਕ ਆ ਭਲਵਾਨ ਨੇ ਨਾ 8 ਤੋਂ ਮੀਟਰ ਸ਼ੁਰੂ ਕੀਤਾ, ਪਰ ਇਹ ਕਹਿੰਦਾ ਵੀ ਇੱਥੇ 8 ਤੋਂ ਹੀ ਸ਼ੁਰੂ ਹੁੰਦਾ, ਪਰ ਸਾਨੂੰ ਅਜੇ ਤੱਕ ਕੋਈ 8 ਵਾਲਾ ਮਿਲਿਆ ਨਹੀਂ। ਅੱਛਾ, ਜਦੋਂ ਆਏ ਹਨਾ,
ਹਾਂਜੀ,
ਉਦੋਂ ਮਿਲਿਆ ਸੀ, ਉਹਨੇ 22 ਤੋਂ ਸ਼ੁਰੂ ਕੀਤਾ ਸੀ ਤੇ ਜਾਂਦੀ ਵਾਰ ਵਾਲੇ ਨੇ 8 ਤੋਂ ਸ਼ੁਰੂ ਕੀਤਾ।
ਹਾਂ ਹਾਂ,
ਉਹਦੇ ਵਿੱਚ ਜਿੰਨੀਆਂ ਟੈਕਸੀਆਂ ਲਈਆਂ ਸਾਰੀਆਂ 0 ਮੀਟਰ ਤੋਂ ਹੀ।
ਸਹੀ ਗੱਲ।
ਪਰ ਚਲੋ ਕੋਈ ਗੱਲ ਨਹੀਂ, ਆਪਾਂ ਜਾਣ ਲੱਗਿਆ ਕਿਸੇ ਦਾ ਦਿਲ ਨਹੀਂ ਦੁਖਾਉਣਾ।
ਕੋਈ ਗੱਲ। ਹਾਂ ਹਾਂ,
8 ਦੀ ਕੋਈ ਗੱਲ ਨਹੀਂ। ਵੈਸੇ ਮੈਂ ਪਹਿਲਾਂ ਵੀਰ ਨੂੰ ਕਿਹਾ ਸੀ, ਮੈਂ ਕਿਹਾ ਮੈਂ ਮੇਲ ਕਰਨੀ ਕੰਪਨੀ ਨੂੰ, ਪਰ ਰਹਿਣ ਦਿੰਦੇ, ਕੋਈ ਮੇਲ ਮੂਲ ਨਹੀਂ ਕਰਨੀ।
ਕੋਈ ਗੱਲ।
ਸਹੀ ਹੋਵੇ ਗਲਤ ਹੋਵੇ ਉਹ ਆਪੇ ਇਹ ਜਾਣੇ ਤੇ ਰੱਬ ਜਾਣੇ।
ਹਾਂ, ਉਹ ਪਿੰਡ ਲੰਘ ਗਿਆ ਸਾਰਾ ਪਿੱਛੇ।
ਹਾਂ ਹਾਂ, ਆ ਜੇ ਪਿੰਡ ਦੀ ਦੂਜੀ ਸਾਈਡ।
ਪਾਪਾ, ਇੱਕ ਚੀਜ਼ ਦੱਸਾਂ?
ਅੰਦਰੋਂ ਨਾ ਗਲੀਆਂ ਗੁਲੀਆਂ ਬੜੀਆਂ ਘੈਂਟ ਬਣੀਆਂ, ਕੁਛ ਇਹਨਾਂ ਦੀ ਸੱਭਿਅਤਾ ਆਪਣੇ ਨਾਲ ਮਿਲਦੀ ਆ।
ਹਾਂ,
ਹੁਣ ਇਹ ਪਤਾ ਨਹੀਂ ਕਿਹੜੇ ਚੱਕਰ 'ਚ ਮਿਲਦੀ ਆ।
ਕਾਫੀ ਹੱਦ ਤੱਕ ਮਿਲਦੀ।
ਹਾਂ, ਇਹ ਮੇਰੇ ਖਿਆਲ ਨਾਲ ਇਸ ਚੱਕਰ ਦੇ ਵਿੱਚ ਮਿਲਦੀ ਆ ਕਿ ਜਿਹੜਾ ਪੰਜਾਬੀਆਂ ਦਾ ਪਿਛੋਕੜ ਆ ਨਾ, ਉਹ ਕੁਛ ਇੱਧਰਲੇ ਇਲਾਕਿਆਂ 'ਚੋਂ ਹੀ ਰਿਹਾ, ਔਰ ਕੁਛ ਜਿਹੜੀ ਜੀਓਗ੍ਰਾਫੀ ਹੁੰਦੀ ਆ ਉਹਦੇ ਅਕੋਰਡਿੰਗ ਸੱਭਿਅਤਾ ਬਣਦੀ ਆ, ਤੇ ਜਿਹੜੇ ਇਲਾਕੇ ਦਾ, ਜਿਹੜੇ ਖਿੱਤੇ ਦਾ ਜਿਹੋ ਜਿਹਾ ਮਾਹੌਲ ਚਾਲ ਹੋਵੇ, ਉਹੋ ਜਿਹੀ ਸੱਭਿਅਤਾ ਬਣਦੀ ਆ।
ਹਾਂ। ਅੱਛਾ। ਹਾਂ। ਹੂੰ। ਓਕੇ।
ਮਤਲਬ ਇਹ ਇਨਸਾਨਾਂ ਤੇ ਡਿਪੈਂਡ ਨਹੀਂ ਆ ਵੀ ਉਹਨਾਂ ਦਾ ਪਹਿਰਾਵਾ ਜਾਂ ਉਹਨਾਂ ਦਾ ਬੋਲਚਾਲ ਜਾਂ ਉਹਨਾਂ ਦਾ ਖਾਣ ਪਾਣ ਕਿਸ ਤਰ੍ਹਾਂ ਦਾ ਹੋਊਗਾ, ਇਹ ਕੁਦਰਤ ਤੇ ਡਿਪੈਂਡ ਕਰਦਾ।
ਹੂੰ।
ਹੁਣ ਜਿਹੜਾ ਇੱਥੋਂ ਦੇ ਅਰਬੀਆਂ ਦਾ ਜਿਹੜਾ ਲਿਬਾਸ ਆ, ਉਹ ਇੱਥੋਂ ਦੀ ਜੀਓਗ੍ਰਾਫੀ ਦੇ ਅਕੋਰਡਿੰਗ ਆ, ਉਹ ਤੋਂ ਇਲਾਵਾ ਕੋਈ ਲਿਬਾਸ ਹੋ ਹੀ ਨਹੀਂ ਸਕਦਾ। ਹਰੇਕ ਖਿੱਤੇ ਦਾ ਇਹੋ ਹਿਸਾਬ ਹੁੰਦਾ।
ਸਹੀ।
ਉਹ ਉੱਧਰ ਰਹਿ ਗਿਆ ਜੀ ਆਪਣਾ ਹੋਟਲ। ਓਕੇ ਭਾਈ, ਅਲਵਿਦਾ, ਬਾਏ ਬਾਏ।
ਫੇਰ ਮਿਲਾਂਗੇ। ਬਹੁਤ ਵਧੀਆ ਹੋਟਲ ਸੀ।
ਹਾਂ, ਹੋਟਲ ਵਧੀਆ। ਆ ਹੁਣ ਸਮੁੰਦਰ ਪਾਰ ਕਰਨੇ ਆ। ਸਮੁੰਦਰ ਵੈਸੇ ਇੱਧਰ ਪਿੱਛੇ ਤਿੱਕਰ ਆ, ਪਰ ਇਹਨਾਂ ਨੇ ਅੱਗੋਂ ਨਾ ਕੱਟ ਕੇ ਥੋੜਾ ਜਿਹਾ ਗਾਂਹ ਲਿਆਣ ਕੇ ਇੱਥੇ ਆ ਬਣਾਇਆ ਸਪੌਟ ਜਿਹਾ।
ਹੂੰ।
ਪਰ ਚਲੋ ਇਹ ਵਿਖਾਈਆਂ ਤੁਹਾਨੂੰ ਸੜਕਾਂ ਸੁੜਕਾਂ ਸਾਰਾ ਕੁਝ ਪਹਿਲਾਂ। ਹੁਣ ਸਿੱਧਾ ਏਅਰਪੋਰਟ ਚੱਲ ਕੇ ਤੇ ਉੱਥੇ ਕਰਦੇ ਆ ਗੱਲਬਾਤ। ਲਓ ਜੀ ਮਿੱਤਰੋ, ਪਹੁੰਚ ਗਏ ਏਅਰਪੋਰਟ।
ਆਪਾਂ ਆ ਗਏ ਏਅਰਪੋਰਟ ਦੇ ਅੰਦਰ।
ਏਅਰਪੋਰਟ ਪਹੁੰਚ।
ਟੈਚੀ ਟੂਚੀ ਧੂ ਕੇ ਲਿਆਣ ਕੇ ਤੇ ਖਲੋ ਗਏ ਆ ਇੰਡੀਗੋ ਵਾਲਿਆਂ ਦੇ। ਇੱਥੋਂ ਲੈਣਾ ਬੋਰਡਿੰਗ ਪਾਸ।
ਬੋਰਡਿੰਗ ਪਾਸ, ਉਹ ਵੇਟ ਚੈੱਕ ਕਰਨਾ ਉਹਨਾਂ ਨੇ। ਵੇਟ ਚੈੱਕ।
ਹਾਂ, ਵੇਟ ਵੂਟ ਚੈੱਕ ਕਰਨਾ ਆ।
ਹੂੰ।
ਇਹ 'ਚ ਮੇਰੇ ਹਿਸਾਬ ਨਾਲ ਆਪਣੇ ਸਾਰਿਆਂ ਦੇ ਮਿਲਾ ਕੇ ਵੀ ਜ਼ਿਆਦਾ ਹੋਊਗਾ।
ਤੇ ਨਹੀਂ, ਆਪਣਾ ਹੋ ਹੀ ਜਾਣਾ ਆ।
ਆਪਣਾ ਹਾਂ,
ਤਿੰਨਾਂ ਦੇ ਵੱਡੇ ਬੈਗ ਹੋ ਗਏ ਤੇ ਅਰਨਬ ਵਾਲਾ ਹੈਂਡ ਬੈਗ ਚ ਆਉਂਦਾ, ਉਹ ਆਉਂਦਿਆਂ ਉਹਨਾਂ ਨੇ ਹੈਂਡ ਬੈਗ 'ਚ ਹੀ ਕਾਊਂਟ ਕੀਤਾ ਸੀ ਤੇ ਹੋ ਹੀ ਜਾਣਾ ਆ।
ਆਪਣਾ ਹੋ ਜਾਣਾ।
ਚਲੋ ਹੁਣ ਇੱਥੇ ਬੋਰਡਿੰਗ ਪਾਸ ਲੈ ਕੇ, ਤੇ ਉਹਦਾ ਮੇਰਾ ਇਰਾਦਾ ਸੀ ਬਾਹਰੋਂ ਏਅਰਪੋਰਟ ਵਿਖਾਉਣ ਦਾ, ਪਰ ਗਰਮੀ ਬੜੀ ਆ, ਨੈਟ ਤੇ ਸਰਚ ਮਾਰ ਕੇ ਵੇਖ ਲਿਓ।
ਬਹੁਤ ਗਰਮੀ ਬਾਹਰ।
ਉਹਨਾਂ ਕਹਿਣਾ ਮਾਮਾ ਤੇਰਾ ਵਲੌਗ ਕਾਹਤੋਂ ਵੇਖਣਾ, ਫਿਰ ਸਾਰਾ ਕੁਝ ਨੈਟ ਤੇ ਹੀ ਵੇਖ ਲੈਨੇ।
ਨੈਟ ਤੇ ਵੇਖ ਲੈਣੇ।
ਪਰ ਸਾਡੀਆਂ ਏਡੀਆਂ ਪਿਆਰੀਆਂ ਪਿਆਰੀਆਂ ਗੱਲਾਂ ਨਹੀਂ ਨਾ ਲੱਭਣੀਆਂ ਨੈਟ ਤੇ।
ਸਹੀ ਗੱਲ। ਹਾਂ।
ਮੇਰੇ ਹਿਸਾਬ ਨਾਲ ਬੈਸਟ ਏਅਰਲਾਈਨ ਆ ਇੰਡੀਗੋ।
ਹਾਂ, ਬੈਸਟ।
ਇਹਦੇ 'ਚ ਟਿਕਟ ਦੇ ਵਿੱਚ ਹੀ ਉਹਨਾਂ ਨੇ ਖਾਣ ਪੀਣ ਨੂੰ ਵੀ ਦਿੱਤਾ ਆ।
ਇੱਥੇ ਸਾਡੇ ਮੱਥੇ ਵਾਲੀ ਨਹੀਂ ਹੈਗੀ।
ਇਹਦੇ ਟਿਕਟ ਦੇ ਵਿੱਚ ਹੀ ਇਹਨਾਂ ਨੇ ਖਾਣ ਪੀਣ ਨੂੰ ਵੀ ਦਿੱਤਾ ਤੇ ਏਅਰ ਇੰਡੀਆ ਨੇ ਕੱਖ ਨਹੀਂ ਸੀ ਦਿੱਤਾ।
ਕੱਖ ਨਹੀਂ, ਭੁੱਖੇ ਮਾਰ ਦੇਣਾ ਸੀ ਜਦੋਂ ਨਾ ਚੱਲ ਜਾਂਦੇ ਤੇ।
ਉਹ ਉਹਨਾਂ ਦੇ ਟਿਕਟ ਵੀ ਨਹੀਂ ਦਿੱਤੀ
ਚੰਗਾ ਹੀ ਹੋਇਆ ਕੈਂਸਲ।
ਇੱਥੇ। ਅੱਛਾ, ਫਿਰ ਇਹਦਾ ਇਹ ਆ, ਚਲੋ ਥੋੜ੍ਹਾ ਜਿਹਾ ਫਰਕ ਪੈਂਦਾ ਕਿਉਂਕਿ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਉਦੋਂ ਇਮੀਗ੍ਰੇਸ਼ਨ ਵੀ ਹੋਣੀ ਹੁੰਦੀ ਆ, ਤੇ ਪਰ ਫਿਰ ਵੀ ਜੇ ਵੇਖਿਆ ਜਾਵੇ ਇਹਨਾਂ ਨੇ ਕਿਹਾ ਕਿ ਫਲਾਈਟ ਟੇਕ ਆਫ ਕਰਨ ਤੋਂ 25 ਮਿੰਟ ਪਹਿਲਾਂ ਵੀ ਤੁਸੀਂ ਆ ਜਾਓਗੇ ਨਾ, ਮਤਲਬ ਮਿਨੀਮਮ 25 ਮਿੰਟ ਪਹਿਲਾਂ ਤੁਸੀਂ ਆ ਜਾਓਗੇ ਤੇ ਤਾਂ ਵੀ ਤੁਹਾਨੂੰ ਟਿਕਟ ਮਿਲ ਜੂਗੀ, ਤੁਸੀਂ ਬਹਿ ਸਕਦੇ ਹੋ।
ਹੂੰ।
ਇਹ ਆਨਲਾਈਨ ਸਿਸਟਮ ਦਿੱਤਾ ਇਹਨਾਂ ਨੇ, ਲਿੰਕ ਭੇਜਿਆ ਸੀ ਵੀ ਤੁਸੀਂ ਆਪਣਾ ਚੈੱਕ ਇਨ ਉੱਥੋਂ ਹੀ ਕਰ ਲਓ।
ਹਾਂ। ਹਾਂ।
ਹੁਣ ਆਪਾਂ ਸਿਰਫ ਉੱਥੋਂ ਬੋਰਡਿੰਗ ਪਾਸ ਫੜਨਾ ਤੇ ਤੁਰ ਪੈਣਾ। ਲਓ ਜੀ,
ਲਓ ਜੀ।
ਲੋ ਜੀ।
ਸਮਾਨ ਸਮੂਨ ਫੜਾਤਾ ਉਹਨਾਂ ਨੂੰ ਕੁੜੀਆਂ ਨੂੰ। ਉਹ ਆਂਦੀਆਂ ਭਾਜੀ ਟੈਨਸ਼ਨ ਨਾ ਲਓ, ਅਸੀਂ ਸਮਾਨ ਆਪੇ ਲੈ ਆਵਾਂਗੇ, ਤੁਸੀਂ ਪਹੁੰਚੋ। ਆ ਵੇਖ ਲਓ ਜਾਂਦੀ ਵਾਰ ਤੇ ਅਰਬੀ ਪਾਸਪੋਰਟ ਕੰਟਰੋਲ। ਲਓ ਜੀ, ਆਪਾਂ ਪਹੁੰਚ ਗਏ ਡਿਊਟੀ ਫ੍ਰੀ ਦੇ ਵਿੱਚ। ਅਸੀਂ ਇੱਧਰ ਆਉਣਾ ਨਹੀਂ ਸੀ, ਪਰ ਪਤਾ ਨਹੀਂ ਸਾਨੂੰ ਕਿਉਂ ਵਾੜਤਾ ਇਹਨਾਂ ਨੇ ਇੱਧਰ। ਇੱਧਰ ਆ ਲੱਗੀਆਂ ਸਾਰੀਆਂ ਇਹਨਾਂ ਦੀਆਂ ਐਟਮਾਂ ਊਟਮਾਂ। ਹਾਂ, ਬੈਗ ਬੂਗ ਜਮ੍ਹਾਂ ਕਰਾਤੇ ਆ ਤਾਂ ਨਹੀਂ ਲਏ, ਉੱਦਾਂ ਹੈ ਤਾਂ ਸਸਤੇ ਹੀ।
ਹਾਂ।
680 ਦਰਾਮਾਂ ਦਾ ਇਹ ਸਾਰਾ।
ਬਸ।
ਨਾਲੇ 680 ਦਰਾਮ ਤੇ ਐ ਮੰਗ ਲੈਂਦੇ ਆ ਵੀ ਜਿਸ ਤਰ੍ਹਾਂ 680 ਰੁਪਈਏ ਆ।
ਮੇਰੇ ਕੰਮ ਹੋ ਗਏ ਸ਼ੁਰੂ।
ਹਾਂ।
ਚਲੋ ਲੱਭੀਏ ਜਹਾਜ਼ ਕਿੱਥੇ ਆ।
ਹੂੰ।
ਲਓ ਜੀ,
ਏਅਰ ਇੰਡੀਆ ਤੇ ਨਹੀਂ।
1.5-2 ਘੰਟੇ ਖਲੋ ਖਲੋ ਕੇ, 1.5-2 ਘੰਟੇ ਤਾਂ ਨਹੀਂ ਹੋਏ ਹਨਾ,
ਨਹੀਂ, 150 ਘੰਟੇ।
ਘੰਟਾ ਕੁ ਹੋ ਗਿਆ ਹੋਣਾ। ਖੱਜਲ ਖਰਾਬ ਹੋ ਹੋ ਕੇ ਤੇ ਹੁਣ ਸੁਰੰਗ ਜੀ ਦੇ ਥਾਣੀ ਜਾਣ ਡਏ ਆ ਰਨਵੇ ਨੂੰ, ਤੇ ਹੁਣ ਉੱਥੇ ਜਾ ਕੇ ਕਰਨੀ ਰਨਿੰਗ।
ਭੱਜ ਭੱਜ ਕੇ ਜਾਣ ਖੜੀ।
ਹਾਂ, ਰਨਿੰਗ ਰਨਵੇ ਆ ਤੇ ਫਿਰ ਰਨਿੰਗ ਹੀ ਬਣਦੀ।
ਹਾਂ।
ਮੈਨੂੰ ਲੱਗਿਆ ਕਿ ਏਅਰ ਇੰਡੀਆ ਚ ਬਿਠਾਉਣ ਲੱਗੇ ਆ, ਫਿਰ ਮੈਂ ਉਧਰੋਂ ਵੇਖ ਲਿਆ, ਉਹਦੇ ਪੰਖ ਤੇ ਲਿਖਿਆ ਨਾ ਇੰਡੀਗੋ।
ਅੱਛਾ।
ਲੈ ਆਹ ਕੰਮ ਸਹੀ ਆ, ਇੰਡੀਆ ਵਾਲੇ ਤੇ ਧੁੱਪੇ ਮਾਰ ਦਿੰਦੇ ਤੋੜ ਤੋੜ ਕੇ। ਇਹਨਾਂ ਨੇ ਆ ਸਿੱਧੀ ਜੋੜੀ ਆ ਟਨਲ ਜੀ ਉਹਦੇ ਜਹਾਜ਼ ਦੇ ਨਾਲ ਹੀ। ਤੇ ਆਪਣੀਆਂ ਸੀਟਾਂ ਫਰੰਟ ਤੇ ਹੀ ਆ, ਪਹਿਲੀ ਦੂਜੀ ਤੀਜੀ ਸੀਟ ਆ ਆਪਣੀ। ਆਹ ਪਾਕਿਸਤਾਨ ਦਾ ਜਹਾਜ਼ ਆ।
ਹਾਂ।
ਪਾਕਿਸਤਾਨ।
ਅਸੀਂ ਬਿਲਕੁਲ ਪਾਇਲਟ ਦੇ ਲਾਗੇ ਬਹਿ ਗਏ ਆ। ਉਹ ਮੈਂ ਕਿਹਾ ਅੱਜ ਕੱਲ੍ਹ ਹਾਦਸੇ ਬੜੇ ਹੋਣ ਡਿਆ ਤੇ ਉਹਨੂੰ ਫਿਰ ਦੱਸਣਾ ਨਾ ਨਾਲ ਨਾਲ ਵੀ ਇੱਦਾਂ ਚਲਾ, ਇੱਦਾਂ ਚਲਾ, ਹਨਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਨਵੇਂ ਪਾਇਲਟ, ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕਿਵੇਂ ਉਡਾਉਣਾ ਜਹਾਜ਼, ਕਿਵੇਂ ਨਹੀਂ। ਹਾਂ, ਇਹ ਉੱਡਣਾ ਗੇਅਰ ਪਹਿਲਾਂ ਪਾ ਦਿੰਦੇ ਕਿਸੇ ਵੇਲੇ, ਕਿਸੇ ਵੇਲੇ ਲੇਟ ਪਾਉਂਦੇ। ਹਾਂ,
ਵਧੀਆ ਸੀਟ।
ਆ ਹੈਗਾ ਇਹਦਾ, ਕੀ ਇਹਨੂੰ ਆਂਦੇ ਆ ਕਿ ਡੈਕ ਕੇ ਜੋ ਵੀ ਆਂਦੇ ਆ। ਲਓ ਜੀ, ਅਰਨਬ ਸਿਆਣੇ ਆਉਂਦੇ ਬਾਰੀ ਬੰਦ ਕਰਤੀ।
ਧੁੱਪ ਆਉਂਦੀ ਨਾ ਉੱਧਰ।
ਹਾਂ, ਅੱਜ ਧੁੱਪ ਆਉਂਦੀ।
ਨਹੀਂ, ਬੰਦ ਵੀ ਬਹੁਤ ਟਾਈਟ।
ਸਾਹਮਣੇ ਏਅਰ ਅਰੇਬੀਆ ਦਾ ਲੱਗਾ ਜਹਾਜ਼।
ਲੱਗਿਆ ਇੰਡੀਆ ਹੈ।
ਚਲੋ ਹੁਣ ਜਹਾਜ਼ ਉੱਡਦਾ ਤੇ ਫੇਰ ਤੁਹਾਨੂੰ ਐਕਸਪ੍ਰੈਸ਼ਨ ਵਿਖਾਉਣਾ ਵੀ ਕੋਈ ਬਦਲੀ ਹੋਏ ਆ ਕਿ ਜਾਂ ਜਿਸ ਤਰ੍ਹਾਂ ਦੇ ਆਉਣ ਵੇਲੇ ਹੀ ਉਸ ਤਰ੍ਹਾਂ ਦੇ ਹੀ ਆ।
ਉਸ ਤਰ੍ਹਾਂ ਦਾ ਹੀ ਆ।
ਨਹੀਂ, ਹੁਣ ਡਰ ਜਿਹਾ ਤਾਂ ਲੱਥਾ ਕਿ ਨਹੀਂ?
ਹਾਂ, ਡਰ ਤੇ ਲੱਥਾ, ਪਰ ਉਹ ਚਲੋ ਮਹਾਰਾਜ ਸੁੱਖ ਰੱਖੇ।
ਦੇਖ ਹੀ ਲੈਨੇ ਆ, ਲਾਈਵ ਵੀ ਵੇਖ ਲੈਨੇ ਆ, ਹਨਾ। ਹਾਂਜੀ, ਆ ਗਈ ਉਹ ਘੜੀ ਜਿਹਦਾ ਬੇਸਬਰੀ ਨਾਲ ਇੰਤਜ਼ਾਰ ਸੀ। ਅਮਨ ਦੇ ਰਿਐਕਸ਼ਨ ਵੇਖਣ ਵਾਲੀ ਘੜੀ। ਉਦੋਂ ਦੀ ਬੈਠੀ ਵਾਹਿਗੁਰੂ ਵਾਹਿਗੁਰੂ ਹੀ ਕਰੀ ਜਾਂਦੀ।
ਮੇਰੀ ਘੜੀ ਤੁਹਾਡੇ ਪਰਸ 'ਚ ਹੀ ਹੈ ਨਾ? ਤੁਸੀਂ ਘੜੀ ਘੜੀ ਕਰੀ ਜਾਂਦੇ, ਮੈਨੂੰ ਆਪਦੀ ਘੜੀ ਦਾ ਯਾਦ ਆ ਗਿਆ।
ਹਾਂ।
ਵਾਓ।
ਚੰਗਾ ਵੀ ਦੁਬਈ ਦੀਏ ਧਰਤੀਏ।
ਫੇਰ ਆਵਾਂਗੇ।
ਫੇਰ ਆਵਾਂਗੇ।
ਛੇਤੀ ਸੱਦ ਲਈ।
ਹਾਲੇ ਪੰਜਵਾਂ ਤਾਂ ਗੇਅਰ ਹੀ ਨਹੀਂ ਪਾਇਆ ਕੁੜੀਏ। ਚੱਲ ਇਹ ਚੌਥਾ ਪਾਤਾ। ਵਾਹ।
ਹੁਣ ਮੈਨੂੰ ਉਸ ਚੀਜ਼ ਦਾ ਡਰ ਨਹੀਂ ਲੱਗਦਾ।
ਹਾਂ।
ਹੁਣ ਮੇਰਾ ਡਰ ਹੋਰ ਹੈ।
ਅਹਿਮਦਾਬਾਦ ਵਾਲਾ। ਦੱਸਿਆ ਆਪਾਂ ਨੂੰ ਕੁਛ ਨਹੀਂ ਹੁੰਦਾ।
ਕਿਸੇ ਨੂੰ ਵੀ ਕੁਛ ਨਾ ਹੋਵੇ।
ਆ ਕਿਸੇ ਨੂੰ ਕੁਛ ਨਾ ਹੋਵੇ, ਪਰ ਬਾਕੀਆਂ ਦਾ ਮੈਨੂੰ ਡੇਟਾ ਨਹੀਂ ਨਾ ਪਤਾ। ਆ ਲਾ, ਹੁਣ ਪਾਇਆ ਹੀ ਪੰਜਵਾਂ। ਆਏ ਹਾਏ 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 ਹਾਏ।
ਛੇਵਾਂ
ਸਤਨਾਮ ਸ਼੍ਰੀ ਵਾਹਿਗੁਰੂ।
ਓਏ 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 ਓਏ। ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇਰੀ ਡਬਿੰਗ ਕਰਨ ਡਿਆ ਮੈਂ ਨਾਲ ਨਾਲ, ਤੇਰੀ ਤੇ ਆਵਾਜ਼ ਵੀ ਨਹੀਂ ਨਿਕਲਣ ਡਈ। ਸਤਿ ਸ੍ਰੀ ਅਕਾਲ। ਲਓ ਜੀ, ਚੜ੍ਹ ਗਿਆ ਜੀ। ਝੋਲੇ ਜੇ ਬੜੇ ਮਾਰਨ ਡਿਆ।
ਵਾਹਿਗੁਰੂ।
ਆ ਚੱਕ, ਆ ਚੱਕ, ਚੜ੍ਹਾਤਾ ਈ। ਐ ਸਿੱਧਾ ਕਰਤਾ ਈ ਤਾਂਹ ਨੂੰ।
ਸਤਨਾਮ।
ਬਾਏ ਭਾਈ ਦੁਬਈ ਦੀਏ ਧਰਤੀਏ, ਦੁਬਾਰਾ ਤੋਂ ਤੈਨੂੰ।
ਹਾਂ।
ਦੁਆ ਕਰੀਂ ਵੀ ਛੇਤੀ ਮੁੜੀਏ। ਯਾਰ, ਹੁਣ ਕਰਤਾ ਈ ਸਿੱਧਾ ਯਾਰ। ਆਹ ਵੇਖੋ, ਬਿਲਡਿੰਗਾਂ ਥੱਲੇ ਰਹਿ ਗਈਆਂ। ਬੁਰਜ ਖਲੀਫਾ ਦੇ ਉੱਤੋਂ ਜਾਊਗੀ ਨਹੀਂ?
ਟਰਬੂਲੈਂਸ ਹੋ ਗਈ।
ਹਾਂ, ਤਾਂ ਸਮੁੰਦਰ।
ਹਾਂ, ਹੁਣ ਸਮੁੰਦਰ ਦੇ ਉੱਤੋਂ ਦੀ ਜਾਣਾ। ਪਾਕਿਸਤਾਨ ਨੇ ਆਪਣਾ ਏਅਰ ਸਪੇਸ ਬੰਦ ਕੀਤਾ ਆ, ਆਪਾਂ ਨੂੰ ਘੁਮਾ ਕੇ ਲੈ ਜਾਣਾ ਇਹਨਾਂ।
ਅੱਛਾ।
ਅੱਗੇ ਪਾਕਿਸਤਾਨ ਦੇ ਉੱਤੋਂ ਦੀ ਜਾਈਦਾ ਸੀ।
ਬਹੁਤ ਲੋਕ
ਆ ਜੇ ਪੋਰਟ। 9X ਤੇ ਬਣਾਉਣ ਡਿਆ, ਫੇਰ ਇੰਨੀ ਕਲੀਅਰ ਹੋਣ ਡਈ।
ਅਜਮਾਨ ਆ।
ਆਹੋ।
ਸਮੁੰਦਰੀ ਜਹਾਜ਼।
ਆਈ ਮੋੜ ਕੱਟ ਲਿਆ ਈ।
ਵਾਹਿਗੁਰੂ।
ਆਹ ਵੇਖੋ ਸਮੁੰਦਰ।
Bye Dubai.
Bye Dubai.
ਹਾਂ, ਪਿੱਛੇ ਰਹਿ ਗਈ ਦੁਬਈ। ਅਰੇ ਪਿੱਛੇ।
ਇਹ ਕਿਤੇ ਸਿਰ ਵਾੜ ਲੈਂਦਾ ਵਿੱਚ।
ਹਾਂ, ਰਹਿ ਗਈ ਦੁਬਈ।
ਆਹ ਰਹਿ ਗਈ ਦੁਬਈ। ਆ ਗਿਆ ਸਾਰਾ ਸਮੁੰਦਰ।
ਹੁਣ ਆਪਾਂ
ਅਰਨਾ, ਸਿਰ ਪਿੱਛੇ ਕਰੀਂ।
ਅਰੇ ਪਿੱਛੇ ਹੋ।
ਆਹ ਕਿੱਧਰ ਵਾੜਿਆ ਇਹਨਾਂ ਨੇ ਸਮੁੰਦਰ ਵਿੱਚ।
ਮੇਰੇ ਮਾਮਾ
ਧਰਤੀ ਤੋਂ ਬਾਹਰ ਤੁਰੇ ਫਿਰਦੇ।
ਕੌਣ?
ਕਹਿਣਾ ਤੁਸੀਂ ਧਰਤੀ ਤੋਂ ਬਾਹਰ ਹੀ। ਅਰੇ ਪਿੱਛੇ ਰੱਖ।
ਦਿੰਦਾ ਹੀ ਨਹੀਂ ਬੱਦਲ, ਬੱਦਲ ਹੀ ਬੱਦਲ ਆ। ਯਾਰ ਨਾ ਹਾਂ, ਐਂ ਲੱਗਣ ਡਿਆ ਜਿਸ ਤਰ੍ਹਾਂ ਪਹਾੜ ਆ। ਹਾਂ। ਹਾਂ, ਇਹ ਪਰ ਪਹਾੜ ਨਹੀਂ ਆ, ਇਹ ਬੱਦਲ ਆ। ਜਿੱਥੇ ਜਿੱਥੇ ਬੱਦਲ ਨਹੀਂ ਆ, ਉੱਥੇ ਥੱਲੇ ਥੋੜ੍ਹਾ ਥੋੜ੍ਹਾ ਸਮੁੰਦਰ ਦਿਖਦਾ ਆ। ਸਾਰਾ ਆਪਾਂ ਸਮੁੰਦਰ ਦੇ ਉੱਤੋਂ ਹੀ ਆਉਂਦੇ, ਇਹ ਅਰਬ ਮਹਾਸਾਗਰ ਹੈ। और मैं ये आसमान की ऊंचाइयों में। ਮੈਨੂੰ ਕਹੀਏ 100-200 ਜ਼ਿਆਦਾ ਲੈ ਲੈ, ਹਮੇਂ ਉਤਾਰ ਦੇ। ਨਹੀਂ, ਇਹਨੂੰ ਕਹਿਣਾ ਪੈਣਾ 100-200 ਜ਼ਿਆਦਾ ਲੈ ਲੈ, ਇੱਥੇ ਨਾ ਉਤਾਰੀਂ। ਥੱਲੇ ਪਾਣੀ ਪਾਣੀ ਹੈ।
ਪਾਣੀ ਪਾਣੀ।
ਹਾਂ ਬਾਊ ਜੀ।
100-200 ਜ਼ਿਆਦਾ ਨਾ ਲੈ, ਫ੍ਰੀ ਕਰ ਦੇ।
ਇਹ ਔਖੇ ਸੌਖੇ ਕੱਢੀਏ ਹੁਣ ਟਾਈਮ 2 ਘੰਟੇ ਹੋਰ।
ਸਭ ਪਾਣੀ ਆ, ਭਾਫ ਬਣ ਬਣ ਕੇ ਉੱਤੇ ਜੰਮਿਆ। ਸਭ ਪਾਣੀ ਆ। ਆਵੇ ਆ ਬੱਦਲ ਆ, ਇਹਨਾਂ ਦੇ ਥੱਲੇ ਵੀ ਬੱਦਲ ਆ। ਥੱਲੇ ਉਹ ਬੱਦਲ ਆ ਜਿਹੜੇ ਆਪਾਂ ਨੂੰ ਥੱਲੇ ਧਰਤੀ ਤੋਂ ਦਿਖਦੇ ਹੁੰਦੇ ਆ, ਮਾੜੇ ਮਾੜੇ ਬੱਦਲ। ਆਪਾਂ ਕਹਿੰਦੇ ਨੇ ਮਾੜੇ ਮਾੜੇ ਬੱਦਲ ਹੋਏ। ਆਹੋ, ਜਿਹੜੇ ਆਪਾਂ ਕਹਿੰਦੇ ਨੇ ਮਾੜੇ ਮਾੜੇ ਬੱਦਲ ਹੋਏ, ਆਹ ਬੱਦਲ ਤੇ ਆਪਾਂ ਨੂੰ ਦੀਂਹਦੇ ਵੀ ਨਹੀਂ ਥੱਲੇ।
ਉਹ ਆਸਮਾਨ ਵਿਖਾਓ, ਕਿੰਨਾ ਸੋਹਣਾ ਤੇ ਕਿੰਨਾ ਕਲੀਅਰ।
ਹਾਂ, ਆਹ ਥੱਲੇ ਚੈੱਕ ਕਰੋ, ਜਿਸ ਤਰ੍ਹਾਂ ਸ਼ੀਸ਼ਾ ਹੁੰਦਾ। ਉੱਪਰ ਵੀ ਅਸਮਾਨ, ਥੱਲੇ ਵੀ ਅਸਮਾਨ। ਹੁਣ ਸੋਚੋ ਧਰਤੀ ਕਿੱਥੇ ਗਈ। ਅਬੇਅੰਤ ਹੈਗਾ ਇਹ ਅਸਮਾਨ, ਕੋਈ ਅੰਤ ਨਹੀਂ ਇਹਦਾ।
ਸਹੀ ਗੱਲ।
ਅੱਛਾ, ਇਹ ਜਿਹੜਾ ਥੱਲੇ ਵੀ ਅਸਮਾਨ ਤੇ ਉੱਤੇ ਵੀ ਅਸਮਾਨ, ਪਤਾ ਕਿਉਂ ਨਜ਼ਰ ਆਉਂਦਾ? ਕਿਉਂਕਿ ਆਪਾਂ ਇਸ ਵੇਲੇ ਏਦਾਂ ਸਿੱਧੇ ਨਹੀਂ ਆ।
ਹਾਂ।
ਆਪਾਂ ਏਦਾਂ।
ਅੱਛਾ।
ਜਿੱਦਾਂ ਧਰਤੀ ਹੈ ਨਾ, ਆਹ ਮੰਨ ਲਓ ਧਰਤੀ ਹੈ ਗੋਲ।
ਹਾਂ।
ਇਹ ਜਹਾਜ਼ ਆਪਣਾ ਐ ਰੋਡ ਦਾ ਜਾਂਦਾ।
ਟੇਢਾ ਜਾਣ ਡਿਆ।
ਹਾਂ, ਐ ਧਰਤੀ ਦੇ ਦੁਆਲੇ ਦੁਆਲੇ ਘੁੰਮਣ ਡਿਆ।
ਅੱਛਾ।
ਤੇ ਘੁੰਮ ਕੇ ਦੂਜੇ ਬੰਨੇ ਜਾਣਾ। ਤੇ ਧਰਤੀ ਹੁਣ ਇੱਧਰ ਰਹਿ ਗਈ, ਇੱਧਰ ਵੀ ਬਾਰੀ ਆ, ਇੱਧਰ ਵੀ ਬਾਰੀ ਆ। ਇੱਧਰੋਂ ਵੀ ਅਸਮਾਨ ਤੇ ਇੱਧਰੋਂ ਵੀ ਅਸਮਾਨ। ਧਰਤੀ ਇੱਥੇ ਆ।
ਹਾਂ।
ਤਾਂ ਕਰਕੇ ਦੋਵੇਂ ਬੰਨੇ ਅਸਮਾਨ ਨਜ਼ਰ ਆਉਂਦਾ।
ਸਹੀ ਗੱਲ। ਉੱਤੇ ਵੀ ਅਸਮਾਨ ਤੇ ਥੱਲੇ ਵੀ ਅਸਮਾਨ।
ਹਾਂ, ਉੱਪਰ ਥੱਲੇ ਅਸਮਾਨ ਤਾਂ ਨਜ਼ਰ ਆਉਂਦਾ, ਧਰਤੀ ਨਹੀਂ ਨਜ਼ਰ ਆਉਂਦੀ। ਬੈਠਿਆਂ ਨੂੰ ਲੱਗਦਾ ਵੀ ਸਿੱਧੇ ਆ, ਪਰ ਆਪਾਂ ਹੈਗੇ ਆ ਇਸ ਰੋਡ ਤੇ ਟੇਢੇ ਆ, ਇੰਜ ਵੀ ਆ, ਇੰਜ ਆ। ਬਾਹਰ ਬਿਲਕੁਲ ਵਿਜ਼ੀਬਿਲਟੀ ਖਤਮ ਹੋ ਗਈ ਆ। ਬਹੁਤ ਮੌਸਮ ਖਰਾਬ ਚੱਲਣ ਡਿਆ ਤੇ ਹੁਣੇ ਅਨਾਉਂਸਮੈਂਟ ਹੋਈ ਆ ਵੀ ਆਪਣੀ ਕੁਰਸੀ ਕੀ ਪੇਟੀ ਬਾਂਧ ਲਓ। ਤੇ ਆਪਣਾ ਅਮਨ ਦੇ ਨਾਲ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਹੋ ਗਿਆ। ਬਹੁਤ ਜ਼ਿਆਦਾ ਮੌਸਮ ਖਰਾਬ ਚੱਲਣ ਡਿਆ।
ਬਹੁਤ ਜ਼ਿਆਦਾ। ਏਦਾਂ ਏਦਾਂ ਕਰਦੀ ਫਲਾਈਟ।
ਹਾਂ, ਜਹਾਜ਼ ਤੇ ਐਂ ਕਰਨ ਡਿਆ ਵਾ ਵੀ ਜਿਸ ਤਰ੍ਹਾਂ ਲੱਗਦਾ ਵੀ ਜਾਂ ਤਾਂ ਅਸੀਂ ਪਹੁੰਚਾਂਗੇ ਜਾਂ ਸਾਡੀ ਖਬਰ ਪਹੁੰਚੂਗੀ।
Little later in the evening.
ਅੱਛਾ, ਆਹ ਵੇਖੋ, ਇੱਧਰ ਰਾਤ ਪੈ ਗਈ ਨਾ।
On behalf of the entire crew aboard, like to thank you for choosing to fly with us. It was pleasure having you on board, and we look forward to welcoming you on one of flights very soon.
ਇੱਕੋ ਜਹਾਜ਼ ਦੇ ਵਿੱਚ।
Thank you for your attention. Wish you all a lovely evening ahead.
ਖੱਬੇ ਬੰਨੇ ਦਿਨ ਆ, ਸੱਜੇ ਬੰਨੇ ਰਾਤ ਆ।
Prepare for arrival. Thank you for your hard work.
ਵੇਖੀ ਕੁਦਰਤ, ਇਹਨੂੰ ਕਹਿੰਦੇ ਕੁਦਰਤ। ਆਹ ਵੇ, ਉਧਰ ਦਿਨ ਆ।
ਨਾਲੇ ਸਭ ਤੋਂ ਖੁਸ਼ੀ ਦੀ ਗੱਲ ਮੈਂ ਦੱਸਾਂ?
ਚੈੱਕ ਕਰੋ। ਇੱਧਰ ਦਿਨ ਚੜਿਆ।
ਦੱਸੋ।
ਦੱਸਾਂ ਸਭ ਤੋਂ ਖੁਸ਼ੀ ਦੀ ਗੱਲ?
ਇੱਧਰ ਰਾਤ ਆ। ਹਾਂ, ਆਹ ਆ ਦਰਬਾਰ ਸਾਹਿਬ, ਉਹ ਗੁੰਬਦ ਦਿਸਣ ਡਿਆ।
ਹਾਂ, ਉਹੀ ਹੈ।
ਉਹ ਮੇਰੇ ਖਿਆਲ ਨਾਲ ਹੈਗਾ।
ਤੁਸੀਂ ਵੀਡੀਓ 'ਚ ਵੇਖ ਲਿਓ। ਆ ਲੈ, ਆ ਲੈ, ਆ ਲੈ, ਓਏ ਹੌਲੀ ਹੌਲੀ ਹੌਲੀ।
ਤੇ ਪਲੇਨ ਹੋਵੇ ਚਪਟਾ।
ਨਹੀਂ, ਲੱਗੀ ਲੱਗੀ, ਬ੍ਰੇਕ ਲੱਗੀ।
ਅੱਗੋਂ ਆਵਾਜ਼ ਆਵੇ ਠਾ, ਪਲੇਨ ਹੋਵੇ ਚਪਟਾ।
ਨਾ। ਹਾਂਜੀ, ਪਹੁੰਚ ਗਏ ਜੀ ਆਪਣੇ ਵਤਨ,
ਆਪਾਂ ਚਰਨਾਂ ਪਾ ਲਏ ਹੁਣ ਇੰਡੀਆ ਦੀ ਧਰਤੀ ਦੇ ਉੱਤੇ।
ਆਪਣੇ ਵਤਨ ਦੀ ਮਿੱਟੀ ਤੇ ਪਹੁੰਚ ਗਏ ਤੇ ਹੁਣ ਇੱਥੇ ਮਿੱਟੀ ਓ ਮਿੱਟੀ ਹੋਣਾ। ਮੈਂ ਕਿਹਾ ਵਤਨ ਦੀ ਮਿੱਟੀ ਤੇ ਪਹੁੰਚ ਗਏ, ਹੁਣ ਇੱਥੇ ਮਿੱਟੀ ਓ ਮਿੱਟੀ ਹੋਣਾ। ਉੱਥੇ ਮਹੀਨਾ ਮਿੱਟੀ ਲੱਭੀ ਨਹੀਂ। ਉਹ ਮੈਂ ਕਿਹਾ ਉੱਥੇ ਮਿੱਟੀ ਲੱਭੀ ਨਹੀਂ ਤੇ ਹੁਣ ਇੱਥੇ ਮਿੱਟੀ ਓ ਮਿੱਟੀ ਹੋਣਾ। ਪਹੁੰਚ ਗਏ ਜੀ। ਆ ਗਿਆ ਜੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੇ ਨਾਮ ਤੇ ਏਅਰਪੋਰਟ ਆ। ਚਲੋ ਭੱਜ ਗਏ, ਪਹਿਲੀਆਂ 'ਚ ਜਾ ਕੇ ਲੱਗ ਜਾਈਏ, ਮੁੜ ਕੇ ਟਾਈਮ ਜ਼ਿਆਦਾ ਲੱਗ ਜਾਣਾ। ਇਹਨਾਂ ਨੇ ਵਾਪਸੀ ਵਾਲੀ ਮੋਹਰ ਲਾਉਣੀ ਹੋਣੀ ਪਾਸਪੋਰਟ ਤੇ। ਤੇ ਉਹ ਜੇ ਆਪਣਾ ਜਹਾਜ਼, ਆਹ ਵਾਲਾ ਜਹਾਜ਼ ਹੀ, ਬੈਗ ਬੂਗ ਚੋਂ ਹੁਣ ਕੱਢਣ ਡਏ ਆ ਉਹਨੇ, ਜਦੋਂ ਆਪਾਂ ਮੋਹਰਾਂ ਮੂਰਾਂ ਲਵਾ ਲਈਏ। ਸਹੀ ਆ। ਅੱਧਾ ਘੰਟਾ ਹੋ ਗਿਆ ਇੱਥੇ ਖਲੋਤਿਆਂ ਨੂੰ ਤੇ ਸਾਡੇ ਬੈਗ ਨਹੀਂ ਆਉਣ ਡਏ।
ਹਾਂ, ਵੇਟ ਕਰਦੇ ਆ। ਸਾਰੀ ਦੁਨੀਆ ਦੇ ਬੈਗ ਆ ਗਏ, ਸਾਡੇ ਤੋਂ ਬਿਨਾਂ।
ਹਾਂ, ਤੇ ਇੱਕ ਬੰਦਾ ਨਾ ਅੱਧੇ ਘੰਟੇ ਦਾ ਸਾਡੇ ਵੱਲ ਵੇਖੀ ਜਾਣ ਡਿਆ, ਵੇਖੀ ਜਾਣ ਡਿਆ। ਮੈਨੂੰ ਸ਼ੱਕ ਹੈ ਕਿਤੇ ਬੈਗ ਉਹ ਲੈ ਗਿਆ। ਪਤਾ ਕਿਹੜਾ ਬੰਦਾ ਸੀ? ਆਵੇ, ਇਹ ਵੇਖੀ ਜਾਣ ਡਿਆ ਸੀ ਉਦੋਂ ਦਾ।
ਆਹ ਵਾਲਾ।
ਮੈਨੂੰ ਲੱਗਦਾ ਬੈਗ ਇਹ ਲੈ ਗਿਆ ਕਿਤੇ।
ਜਿਹੜੇ ਆ ਨਹੀਂ ਰਹੇ ਨਾ।
ਹਾਂ, ਆ ਜਿਹੜੇ ਆਉਣ ਡਏ ਆ ਇਹਨਾਂ ਨੂੰ ਲੈਣ ਵਾਲੇ ਨਹੀਂ ਆਉਣ ਡਏ, ਤੇ ਜਿਹੜੇ ਲੈਣ ਆਏ ਆ ਉਹਨਾਂ ਦੇ ਬੈਗ ਨਹੀਂ ਆਉਣ ਡਏ।
ਹਾਂ, ਉਹਨਾਂ ਦੇ ਬੈਗ ਨਹੀਂ ਆਉਣ ਡਿਆ, ਸਾਰੇ ਹੀ ਖੜੇ ਆ।
ਆ ਵੇ,
ਆ ਦੂਜਾ ਵੀ ਆ।
ਦੂਜਾ ਵੀ ਆਉਣ ਡਿਆ।
ਆ ਗਿਆ, ਆ ਗਿਆ।
ਦੋ
ਨਹੀਂ, ਉਹ ਬੰਦਾ ਸਹੀ ਸੀ, ਨਹੀਂ ਚੁੱਕੇ ਨਹੀਂ ਉਹਨੇ, ਉਦਾਂ ਹੀ ਵੇਖਣ ਡਿਆ ਸੀ ਉਹ।
ਧਿਆਨ ਨਾਲ, ਧਿਆਨ ਨਾਲ।
ਸਾਡੇ ਦੋ ਆ ਗਿਆ।
ਦੋ।
ਇੱਕ ਰਹਿ ਗਿਆ ਤੇਰਨ ਵਾਲਾ, ਉਹ ਨਹੀਂ।
ਅਰਨਬ, ਉਹੀ ਮੇਨ ਹੀ, ਉਹਦੇ 'ਚ ਤੇਰਾ ਸਮਾਨ ਹੀ ਤੇ ਉਹ ਨਹੀਂ ਉਹ ਆਇਆ।
ਜੇ ਉਹ ਨਹੀਂ ਆਇਆ ਤੇ ਮੈਂ ਰੋ ਜਾਣਾ।
ਰੋ ਜਾਣਾ।
ਰੋਜ਼ ਆਣਾ ਫਿਰ ਤੂੰ।
ਮੈਂ ਰੋ ਜਾਣਾ।
ਨਾ ਪੁੱਤ, ਅੱਗੇ ਹੱਥ ਨਾ ਕਰ, ਜ਼ੋਰ ਨਾਲ ਵੱਜਦੇ ਆਣਗੇ। ਚਲੋ ਆ ਜਾਂਦਾ ਹੁਣੇ ਉਹ ਵੀ 2 ਮਿੰਟ ਨੂੰ, ਫਿਰ ਚੱਲੀਏ।
ਓਕੇ।
ਨਹੀਂ, ਚੱਲੀਏ ਫਿਰ ਆਪਣੇ ਤੇ ਆ ਗਏ।
ਓਏ,
ਆਹੋ, ਆਪਾਂ ਚੱਲੀਏ ਆਪਣੇ ਆ ਗਏ।
ਆਹ ਆ ਗਿਆ।
ਆਓ, ਆ ਗਿਆ ਈ ਤੇਰਾ ਵੀ।
ਲੁੱਟਣ ਦੇਣਾ। ਹਾਂ, ਆਹੀ ਆ ਰਹੀ ਆ।
ਬੜਾ ਖਤਰਨਾਕ ਹਾਲਤ ਚ ਸੁੱਟਿਆ ਵਿਚਾਰਾ।
ਮੈਂ ਕਹਿਣ ਲੱਗਾ ਹਾਂ ਆ ਥੋੜੀ ਆ, ਪਰ ਨਵਾਂ ਸਾਡਾ।
ਹੌਲੀ ਹੌਲੀ ਹੌਲੀ, ਵੱਜੀ ਨਾ।
ਇਹ ਚ ਮੇਰਾ ਬਹੁਤਾ ਚੰਗਾ ਸਮਾਨ ਆ।
ਚੱਲ।
ਬਾਹਰ ਸਰਪ੍ਰਾਈਜ਼ ਆ ਤੇਰੇ ਵਾਸਤੇ ਵੀ ਲੈਣ ਕੌਣ ਆਇਆ।
ਪਤਾ ਮੈਨੂੰ।
ਕੌਣ?
ਵੀਰਾ ਤੇ ਦਾਦੂ।
ਬੜਾ ਕੁੱਤਾ ਬੰਦਾ ਨੂੰ।
ਮੰਮਾ ਨੇ ਦੱਸਤਾ ਸੀ।
ਚਲੋ ਬਾਹਰ ਚੱਲੀਏ ਪਹਿਲਾਂ, ਇੱਥੋਂ ਨਿਕਲੀਏ ਤੇ ਫੇਰ ਕਰਦੇ ਆਂ ਫਾਈਨਲ ਗੱਲਬਾਤ। ਅੱਛਾ, ਲੈ ਕੇ ਬੈਗ ਬੂਗ ਤੇ ਅਸੀਂ ਆ ਗਏ ਆਂ ਤੇ ਚੈਕਿੰਗ ਚੁਕਿੰਗ ਕਰਾ ਲਈ ਆ। ਤੇ ਆਓ ਜੀ, ਆਹ ਸਾਹਮਣੇ ਖਲੋਤੇ ਕੀਰਤਨ ਹੀ।
ਤਾਂ
ਲਓ, ਆਉਂਦੇ ਹੀ ਆਉਂਦੇ ਹੀ ਦੱਸਣ ਲੱਗ ਪਿਆ ਵੀ ਕੀ ਆ।
ਦੋ ਕੰਟਰੋਲਰ।
ਤੂੰ ਸਰਪ੍ਰਾਈਜ਼ ਮਿਸ ਕਰਤਾ ਮੇਰਾ। ਲੈ ਇੱਕ ਫੜਾ ਦੋ।
ਆਇਆ ਮਾਤਾ, ਫੜਾ ਦੇ ਟੈਚੀ। ਮਾਤਾ ਚਾਹ ਚ ਟੈਚੀ ਆ ਵੀ ਖਿੱਚੀ। ਆਪਣਾ ਟੈਚੀ ਫੜ ਜਾ ਕੇ।
Surprise.
ਦਾਦੀ ਨੂੰ ਟੈਚੀ ਫੜਾਇਆ, ਸ਼ਰਮ ਨਹੀਂ ਆਉਂਦੀ ਦਾਦੀ? ਚਲੋ,
Welcome back.
thank you, thank you.
Thank you.
ਚੱਲ ਚੱਲ।
ਚੱਲ ਚੱਲ।
ਅੱਛਾ, ਆਪਾਂ ਘਰੇ ਆ ਗਏ ਆ। ਵੈਸੇ ਤਾਂ ਵਲੌਗ ਅਸੀਂ ਉੱਥੇ ਏਅਰਪੋਰਟ ਤੇ ਐਂਡ ਕਰਤਾ ਸੀ, ਪਰ ਘਰੇ ਇਹਨਾਂ ਨੇ ਕੋਈ ਸਰਪ੍ਰਾਈਜ਼ ਅਰੇਂਜ ਕਰਕੇ ਰੱਖੇ ਸੀ ਤੇ ਉਹਦੇ ਕਰਕੇ ਫਿਰ ਹੁਣ ਇਹ ਪਾਰਟ ਵੀ ਵਿੱਚੇ ਹੀ ਵਲੌਗ ਦੇ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਆ। ਤੁਸੀਂ ਵੇਖ ਰਹੇ ਹੋ ਇਸ ਵੇਲੇ ਕੇਕੇ ਸ਼ੀਨਾ ਹੋਣਾ ਨੇ ਸਪੈਸ਼ਲ ਸਰਪ੍ਰਾਈਜ਼ ਤਿਆਰ ਕੀਤਾ ਸਾਡੇ ਵਾਸਤੇ, ਨਾਲ ਸਾਡੇ ਬੱਚਿਆਂ ਨੇ।
ਸਤਿ ਸ਼੍ਰੀ ਅਕਾਲ, welcome back.
Thank you, thank you, welcome back.
ਇਹ ਯਾਰ।
Welcome back.
Thank you, thank you, thank you, thank you so much.
ਮਹੀਨਾ ਲੱਗ ਗਿਆ ਜਦੋਂ ਅਸੀਂ ਪੱਕੇ ਰਹਿ ਗਏ।
Papa.
ਚਲੋ।
Happy back to Dubai. Happy back to Dubai.
Bus.
Happy back to Dubai.
ਥੋੜਾ ਥੋੜਾ ਥੋੜਾ।
ਆ ਭੁੱਖ ਲੱਗੀ ਆ।
ਜਾ।
ਤੂੰ ਆਪੇ ਖਾ ਲਾ।
ਅਨੂ ਆ ਭੁੱਖ ਲੱਗੀ ਮੈਨੂੰ।
ਆ ਲੈ ਸਪੂਨ।
ਪਲੇਟ ਲੈ ਆ, ਫੁੱਲ ਲਗਾਉਣਾ ਨਹੀਂ ਪਾ ਕੇ।
ਸਾਰੇ ਜਣੇ ਤੁਹਾਡੇ ਲਾਗੇ ਹੋਣਗੇ ਤੇ ਫੇਰ ਆਉਂਗੀ ਬਣਾਉਣਾ।
ਵੀਰੇ, ਇੱਧਰ ਆਓ, ਤੁਹਾਨੂੰ ਕੇਕ
ਇੱਧਰ ਆਓ।
ਤੁਹਾਡਾ ਨਾਮ ਹੀ ਕੇਕ ਤੋਂ ਸਟਾਰਟ ਹੁੰਦਾ।
ਤਾਂ ਹੀ ਤੁਹਾਨੂੰ ਕੇਕ ਖਵਾਇਆ। ਕੇਕ ਖਵਾਇਆ ਈ।
ਇੱਧਰ।
ਕੋਈ ਨੂੰ, ਉਹ ਖਵਾਊਗਾ ਸਾਰਿਆਂ ਨੂੰ, ਦੀਦੀ ਨੂੰ।
ਖਵਾ ਲੱਗਾ।
ਲੈ ਕੇ ਕੌਣ ਆਇਆ? ਮੈਂ ਆਪਦੀ ਚੋਇਸ ਦੀ ਲਿਆਉਣੀ ਆ। ਲੈ ਕੇ ਕੌਣ? ਇਹ ਸਾਡੀ ਬੇਇੱਜ਼ਤੀ ਕਰਾਉਣ ਦੇ ਪਤਾ ਨੀ ਕਿੱਥੇ ਤੱਕ ਜਾਣੀ ਹੈ।
ਮਜ਼ਾਕ ਥਾ ਗਾਇਸ।
ਮਜ਼ਾਕ ਹੈ ਗਾਇਸ।
ਜੇ ਸਾਡੇ ਵੇਲਣ
ਗਾਇਸ ਜੀ।
ਉਹਨਾਂ ਰਿਪੋਰਟ ਮਾਰ ਦੇਣੀ।
ਕਰਤਾ ਤੇ ਐਵੇਂ ਉਹਨੂੰ ਡੱਕਿਆ ਸੀ ਉਦੋਂ।
ਹੁਣ ਉਹਨੂੰ ਉਧਰ ਖਵਾ ਦਾਂਗੇ ਨਾ।
ਚਲੋ, welcome.
ਚਲੋ।
ਚਲੋ ਗਾਇਸ।
Thank you, thank you. ਚਲੋ ਠੀਕ ਆ ਜੀ, ਫਿਰ ਆਪਣਾ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਆਂ। ਬਾਕੀ ਹੋਰ ਕੋਈ ਗੱਲਬਾਤ ਪੁੱਛਣੀ ਦੱਸਣੀ ਹੋਈ ਤੇ ਕਮੈਂਟਾਂ 'ਚ ਦੱਸ ਦਿਓ, ਫਿਰ ਤੁਹਾਨੂੰ ਵੱਖਰੀ ਵੀਡੀਓ ਬਣਾ ਕੇ ਦੱਸ ਦਾਂਗੇ ਵੀ ਕੀ ਹਿਸਾਬ ਕਿਤਾਬ ਉੱਥੋਂ ਦਾ। ਫਿਰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਕਿਸੇ ਨਵੀਂ ਜਗ੍ਹਾ ਦੇ ਉੱਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ।
Bye bye.
Bye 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 bye.